ਜੁਲਾਈ ਤੇ 1856, ਭਾਈ ਮਹਾਰਾਜ ਸਿੰਘ, ਜਿਨ੍ਹਾਂ ਨੂੰ ਬਾਬਾ ਮਹਾਰਾਜ ਸਿੰਘ ਵੀ ਕਹਿੰਦੇ ਆ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਔਰ ਭਾਈ ਮਹਾਰਾਜ ਸਿੰਘ ਜਿਨ੍ਹਾਂ ਦਾ ਜਨਮ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਰੱਬੋਂ ਪਿੰਡ ਆ, ਉੱਥੇ ਉਹਨਾਂ ਦਾ ਜਨਮ ਜਿਹੜਾ ਉਹ 1770 ਦੇ ਵਿੱਚ ਹੋਇਆ। ਉੱਥੋਂ ਦਾ ਉਹਨਾਂ ਦਾ ਜਨਮ ਹੈ। ਉਹਨਾਂ ਦਾ ਜਿਹੜਾ ਬਚਪਨ ਦਾ ਨਾਂ ਸੀ, ਮਾਂ-ਬਾਪ ਨੇ ਰੱਖਿਆ, ਉਹ ਨਿਹਾਲ ਸਿੰਘ ਰੱਖਿਆ ਸੀ ਉਹਨਾਂ ਦਾ ਨਾਂ। ਉਹ ਵੇਖਿਆ ਪੜ੍ਹਨ ਲਿਖਣ ਦੇ ਵਿੱਚ, ਉਦੋਂ ਜ਼ਿਆਦਾਤਰ ਵਿੱਦਿਆ ਜਿਹੜੀ ਉਹ ਡੇਰਿਆਂ ਤੋਂ ਚੱਲਦੀ ਸੀ, ਸੰਸਥਾਵਾਂ ਹੁੰਦੀਆਂ। ਉਹ ਬਾਬਾ ਤੋਤਾ ਸਿੰਘ ਜੀ ਹੋਣੀਂ ਸਨ, ਉਹਨਾਂ ਦੇ ਕੋਲ ਗਏ, ਉਹਨਾਂ ਨੇ ਅੱਗੋਂ ਬਾਬਾ ਸਮੁੰਦ ਸਿੰਘ ਜੀ ਹੋਣਾਂ ਕੋਲੇ ਭੇਜਿਆ। ਬਾਬਾ ਸਮੁੰਦ ਸਿੰਘ ਜੀ ਹੋਣਾਂ ਤੋਂ ਬਾਅਦ ਉਹ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ, ਬਿਆਸਾ ਦੇ ਕੰਢੇ ਤੇ ਨਗਰ ਹੈ। ਜਦੋਂ ਆਪਾਂ ਗੋਇੰਦਵਾਲ ਸਾਹਿਬ ਤੋਂ ਤਰਨਤਾਰਨ ਸਾਹਿਬ ਨੂੰ ਜਾਂਦੇ ਹਾਂ ਨਾ, ਉੱਥੇ ਤੁਸੀਂ ਦੇਖੋਗੇ ਇੱਕ ਫਤਿਹਾਬਾਦ ਕਸਬਾ ਆਉਂਦਾ, ਇਸ ਤਰ੍ਹਾਂ ਹੀ ਰੋਡ ਤੋਂ ਹਟਵਾਂ ਜਿਹੜਾ ਪਿੰਡ ਹੈ ਨੌਰੰਗਾਬਾਦ, ਤਾਂ ਉਹ ਪਿੰਡ ਕਰਕੇ ਬਾਬਾ ਬੀਰ ਸਿੰਘ ਜੀ ਹੋਣਾਂ ਨੂੰ ਬਾਬਾ ਬੀਰ ਸਿੰਘ ਨੌਰੰਗਾਬਾਦੀ ਕਹਿੰਦੇ। ਤੋ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ, ਉਹਨਾਂ ਦੇ ਕੋਲ ਚਲੇ ਗਏ ਭਾਈ ਨਿਹਾਲ ਸਿੰਘ ਜੀ। ਉੱਥੇ ਜਾ ਕੇ ਜਦੋਂ ਇਹਨਾਂ ਨੇ ਅੰਮ੍ਰਿਤ ਦੀ ਦਾਤ ਲਈ, ਤਾਂ ਅੰਮ੍ਰਿਤ ਦੀ ਦਾਤ ਲੈਣ ਤੋਂ ਬਾਅਦ ਇਹਨਾਂ ਦਾ ਨਾਮ ਭਗਵਾਨ ਸਿੰਘ ਰੱਖਿਆ ਗਿਆ। ਅੰਮ੍ਰਿਤ ਦੀ ਦਾਤ ਲੈਣ ਤੋਂ ਬਾਅਦ ਨਿਹਾਲ ਸਿੰਘ ਤੋਂ ਬਾਅਦ ਭਗਵਾਨ ਸਿੰਘ ਨਾਮ ਰੱਖਿਆ ਗਿਆ। ਇਹ ਨਾ ਤੁਸੀਂ ਅੱਜ ਵੀ ਜਾਓ ਤਰਨਤਾਰਨ ਸਾਹਿਬ ਦੇ ਇਲਾਕੇ 'ਚ, ਤੇ ਬਹੁਤ ਸਾਰੇ ਐਸੇ ਸਰੀਰ ਨੇ ਜਿਹੜੇ ਜਦੋਂ ਗੱਲ ਕਰਦੇ ਨਾ, ਤੇ ਉਹਨਾਂ ਦਾ ਇੱਕ ਤਕੀਆ ਕਲਾਮ, ਭਾਵ ਕਿ ਸ਼ਬਦਾਵਲੀ, ਕਹਿਣ ਦਾ ਤਰੀਕਾ, ਨਹੀਂ ਪਾਤਸ਼ਾਹ, ਇਸ ਤਰ੍ਹਾਂ ਨਹੀਂ ਹੋ ਸਕਦਾ। ਮਤਲਬ ਉਹਨਾਂ ਕਿਸੇ ਬੰਦੇ ਨੂੰ ਵੀ ਕਹਿਣਾ ਨਾ, ਤੇ ਉਹ ਆਖਣਾ, ਨਹੀਂ ਪਾਤਸ਼ਾਹ, ਇਦਾਂ ਨਹੀਂ ਹੁੰਦਾ, ਨਹੀਂ ਪਾਤਸ਼ਾਹ, ਇਸ ਤਰ੍ਹਾਂ ਨਹੀਂ ਹੋ ਸਕਦਾ। ਇੱਕ ਹੁੰਦਾ ਹੈ ਕਿ ਬੰਦਾ ਕੋਈ ਗੱਲ ਬੋਲਦਾ, ਨਹੀਂ ਮਹਾਰਾਜ, ਇਦਾਂ ਨਹੀਂ, ਮਹਾਰਾਜ ਤੁਸੀਂ ਇਦਾਂ ਨਾ ਕਰੋ। ਉਹ ਹੁਣ ਜਦੋਂ ਨਾ ਬਾਬਾ ਬੀਰ ਸਿੰਘ ਜੀ ਹੋਣਾਂ ਦੇ ਅਸਥਾਨ ਤੇ ਸੇਵਾ ਕਰਦੇ ਸਨ, ਤੇ ਲੰਗਰ ਸੇਵਾ ਕਰਨੀ, ਆਖਣਾ ਪ੍ਰਸ਼ਾਦਾ ਮਹਾਰਾਜ, ਜਲ ਮਹਾਰਾਜ, ਉਹਨਾਂ ਨੇ ਮਹਾਰਾਜ ਸ਼ਬਦ ਵਰਤਣਾ। ਤੇ ਉਹ ਸੰਗਤ ਨੇ ਨਾ ਇਹ ਨਾਮ ਫਿਰ ਉਹਨਾਂ ਨੂੰ ਨਿਹਾਲ ਸਿੰਘ ਤੋਂ ਭਗਵਾਨ ਸਿੰਘ, ਭਗਵਾਨ ਸਿੰਘ ਤੋਂ ਮਹਾਰਾਜ ਸਿੰਘ, ਇਹ ਸੰਗਤ ਵੱਲੋਂ ਨਾਮ ਉਹਨਾਂ ਨੂੰ ਮਿਲ ਗਿਆ ਵੀ ਉਹ ਹਰ ਵਕਤ ਇਹ ਸ਼ਬਦ ਦਾ ਇਸਤੇਮਾਲ ਕਰਦੇ ਸਨ। ਉਹ ਜਿਸ ਵਕਤ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ, ਉਹਨਾਂ ਦਾ ਜਿਹੜਾ ਅਸਥਾਨ ਹੈ, ਖਾਲਸਾ ਰਾਜ ਦੇ ਵੇਲੇ ਬੜੇ ਵੱਡੇ ਕਾਰਜ ਜਿਹੜੇ ਨੇ ਉਸ ਅਸਥਾਨ ਤੋਂ ਹੋਏ ਔਰ ਉੱਥੇ ਗੁਰੂ ਕੇ ਪਿਆਰੇ ਆ ਕੇ ਪਨਾਹ ਲੈਂਦੇ ਸਨ। ਔਰ ਇੱਥੋਂ ਪਤਾ ਲੱਗਦਾ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਹੁਣਾਂ ਦੇ ਅਕਾਲ ਚਲਾਣੇ ਤੋਂ ਬਾਅਦ ਧਿਆਨ ਸਿੰਘ ਡੋਗਰਾ ਕਤਲ ਹੋ ਗਿਆ, ਉਹਦੇ ਪੁੱਤਰ ਹੀਰਾ ਸਿੰਘ ਨੇ ਜਦੋਂ ਹਮਲਾ ਕਰਨ ਦੀ ਬਾਤ ਕੀਤੀ ਤਾਂ ਉਸ ਵਕਤ ਜਿਹੜਾ ਕੰਵਰ ਪਿਸ਼ੌਰਾ ਸਿੰਘ ਹੈ, ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ, ਤੇ ਹਰੀ ਸਿੰਘ ਨਲੂਆ ਜੀ ਹੋਣਾਂ ਦਾ ਸੁਪੁੱਤਰ ਤੇ ਹੋਰ ਕੁਝ ਸਰੀਰ, ਉਹਨਾਂ ਨੇ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਦੇ ਡੇਰੇ 'ਚ ਪਨਾਹ ਲਈ ਸੀ, ਉੱਥੇ ਆ ਕੇ ਟਿਕਾਣਾ ਕੀਤਾ ਸੀ। ਹੀਰਾ ਸਿੰਘ ਜਿਹੜਾ ਉਹ ਫੌਜ ਚੜ੍ਹਾ ਕੇ ਲਿਆਇਆ, ਧਿਆਨ ਸਿੰਘ ਡੋਗਰੇ ਦਾ ਪੁੱਤ। ਉੱਥੇ ਫਿਰ ਉਹਨਾਂ ਨੇ ਜਦੋਂ ਹੋਇਆ, ਕਿਉਂਕਿ ਉਹਨੇ ਸਿੱਖ ਫੌਜਾਂ ਨਾਲ ਲਿਆਂਦੀਆਂ ਸੀ, ਬਾਬਾ ਵੀਰ ਸਿੰਘ ਕਹਿੰਦੇ ਵੀ ਸਿੱਖਾਂ ਨਾਲ ਸਿੱਖ ਲੜਦੇ ਚੰਗੇ ਨਹੀਂ ਲੱਗਦੇ, ਪਰ ਉਹਨੇ ਲਿਹਾਜ਼ ਨਹੀਂ ਕੀਤਾ। ਉਹਦੇ ਵਿੱਚ ਫਿਰ ਬਾਬਾ ਵੀਰ ਸਿੰਘ ਜੀ ਹੁਣਾਂ ਦੀ ਸ਼ਹਾਦਤ ਹੋ ਗਈ ਸੀ। ਕੰਵਰ ਪਿਸ਼ੌਰਾ ਸਿੰਘ ਵੀ ਜਿਹੜਾ ਉਹ ਮਾਰਿਆ ਗਿਆ। ਤਾਂ ਉਹਨਾਂ ਦੀ ਹੁਣ ਸ਼ਹਾਦਤ ਤੋਂ ਬਾਅਦ ਭਾਈ ਮਹਾਰਾਜ ਸਿੰਘ ਜੀ ਨਾਇਬ ਸਨ ਬਾਬਾ ਵੀਰ ਸਿੰਘ ਜੀ ਹੁਣਾਂ ਤੋਂ ਬਾਅਦ। ਤਾਂ ਉਸ ਅਸਥਾਨ ਦੇ ਜਿਹੜੇ ਮੁਖੀ ਨੇ ਉਹ ਭਾਈ ਮਹਾਰਾਜ ਸਿੰਘ ਜੀ ਬਣ ਗਏ। ਉਹਨਾਂ ਨੇ ਹੁਣ ਸੇਵਾ ਜਿਹੜੀ ਕੀਤੀ ਔਰ ਖਾਲਸਾ ਰਾਜ ਜਿਹੜਾ ਆ, ਜਿਹਦੇ ਵਿੱਚ ਅੰਗਰੇਜ਼ਾਂ ਨਾਲ ਜਿਹੜੀਆਂ ਲੜਾਈਆਂ ਲੜੀਆਂ ਗਈਆਂ, ਉਹਨਾਂ ਵਿੱਚ ਚੇਲਿਆਂ ਵਾਲੀ ਦੇ ਵਿੱਚ ਜਿਵੇਂ ਅੰਗਰੇਜ਼ ਜਿਹੜੇ ਨੇ ਹਾਰੇ ਨੇ, ਉਸ ਤੋਂ ਬਾਅਦ ਸਭਰਾਵਾਂ ਵਾਲੀ ਜੰਗ ਆ ਜਾਂ ਇਹ ਜਿਹੜੀਆਂ ਗੁਜਰਾਤ ਵਾਲੇ ਪਾਸੇ ਦੀ ਜੰਗ ਆ, ਇਹ ਜਿੰਨੀਆਂ ਜੰਗਾਂ ਜਦੋਂ ਇਹਦੇ ਵਿੱਚ ਵਾਰ-ਵਾਰ ਗੁਲਾਬ ਸਿੰਘ ਵਰਗੇ, ਤੇਜ ਰਾਮ ਮਿਸਰ ਵਰਗੇ, ਜਿਨ੍ਹਾਂ ਨੂੰ ਤੇਜਾ ਸਿੰਘ ਜਾਂ ਲਾਲ ਸਿੰਘ ਕਹੇ, ਸਿੰਘ ਤਾਂ ਕੇਵਲ ਉਹਨਾਂ ਲਾਇਆ ਸੀ ਨਾਮ ਨਾਲ, ਹੈ ਨਹੀਂ ਸਨ। ਉਹਨਾਂ ਦੀਆਂ ਗਦਾਰੀਆਂ ਕਾਰਨ ਸਭਰਾਵਾਂ ਵਾਲੀ ਲੜਾਈ, ਰਾਮਨਗਰ ਵਾਲੀ, ਗੁਜਰਾਤ, ਇਹ ਲੜਾਈਆਂ ਜਦੋਂ ਹਾਰੇ, ਆਖਰ ਸ਼ੇਰ ਸਿੰਘ ਤੇ ਚਤਰ ਸਿੰਘ ਅਟਾਰੀ ਵਾਲੇ, ਉਹਨਾਂ ਨੇ ਹੁਣ ਜਦੋਂ ਹਥਿਆਰ ਸੁੱਟਣ ਦਾ ਫੈਸਲਾ ਕਰ ਲਿਆ। ਜਦੋਂ ਹਥਿਆਰ ਸੁੱਟੇ, ਇਹ ਭਾਈ ਮਹਾਰਾਜ ਸਿੰਘ ਜੀ ਸਨ ਜਿਨ੍ਹਾਂ ਨੇ ਹਥਿਆਰ ਸੁੱਟਣ ਤੋਂ ਨਾਂਹ ਕਰ ਦਿੱਤੀ ਵੀ ਮੈਂ ਜਿਉਂਦੇ ਜੀ ਅੰਗਰੇਜ਼ਾਂ ਅੱਗੇ ਹਥਿਆਰ ਸੁੱਟੀਏ, ਹੋ ਨਹੀਂ ਸਕਦਾ। ਇਹ ਨਿਕਲ ਗਏ ਜੰਮੂ ਵਾਲੇ ਪਾਸੇ ਨੂੰ। ਇਹਨਾਂ ਨੇ ਇੱਕ ਯਤਨ ਜਿਹੜਾ ਉਹ ਜਾਰੀ ਰੱਖਿਆ ਵੀ ਮੈਂ ਖਾਲਸਾ ਰਾਜ ਜਿਹੜਾ ਉਹ ਦੁਬਾਰਾ ਉਹਨੂੰ ਸਥਾਪਿਤ ਕੀਤਾ ਜਾਏ। ਉਹਦੇ ਵਿੱਚ ਸਕੀਮ ਇਹ ਸੀ ਕਿ ਮਹਾਰਾਜਾ ਦਲੀਪ ਸਿੰਘ ਉਹਨੂੰ ਕਿਸੇ ਨਾ ਕਿਸੇ ਢੰਗ ਨਾਲ ਅੰਗਰੇਜ਼ਾਂ ਦੇ ਚੁੰਗਲ ਚੋਂ ਕੱਢ ਕੇ ਉਹਨੂੰ ਅਗਵਾ ਕਰਕੇ ਤੇ ਉਹਦੀ ਫਿਰ ਅੱਗੇ ਜਿਹੜਾ ਉਹ ਰਾਜ ਭਾਗ ਦੀ ਕਾਰਵਾਈ ਅੱਗੇ ਚਲਾਈ ਜਾਏ। ਉਹਦੇ ਲਈ ਉਹਨਾਂ ਨੇ ਬੜੇ ਸਰੀਰਾਂ ਨਾਲ ਜਾ ਕੇ ਸੰਪਰਕ ਕੀਤਾ ਔਰ ਉਹ ਮੁਹਿੰਮ ਲਗਾਤਾਰ ਚਲਾਉਂਦੇ ਰਹੇ ਜੰਮੂ ਤੋਂ ਲੈ ਕੇ ਰਾਵਲਪਿੰਡੀ, ਔਰ ਕਈ ਵਾਰ ਅੰਗਰੇਜ਼ਾਂ ਨੇ ਪਕੜਨ ਦਾ ਯਤਨ ਕੀਤਾ, ਹੱਥ ਨਹੀਂ ਆਏ। ਉਹਦੇ ਤੋਂ ਬਾਅਦ ਬਟਾਲੇ ਦੇ ਨੇੜੇ ਉਹ ਨਗਰ ਦੇ ਵਿੱਚ ਕਾਫੀ ਸਮਾਂ ਰਹੇ।
ਅਖੀਰ ਜਿੱਥੇ ਉਹਨਾਂ ਨੇ ਇੱਕ ਵਿਚਾਰ ਬਣਾਇਆ ਸੀ ਕਿ 1848 ਦੇ ਵਿੱਚ ਇੱਕ ਤਾਂ ਜੋ ਹੁਸ਼ਿਆਰਪੁਰ ਹੈ, ਦੂਸਰਾ ਜਲੰਧਰ, ਇਹਨਾਂ ਛਾਉਣੀਆਂ ਦੇ ਵਿੱਚ ਵੀ ਉਹਨਾਂ ਸਿੱਖ ਫੌਜੀਆਂ ਨਾਲ ਕਿ ਬਗਾਵਤ ਉਹਨਾਂ ਨੂੰ ਆਖਿਆ ਕੀਤੀ ਜਾਏ, ਹਥਿਆਰ ਲੁੱਟ ਲਏ ਜਾਣ ਤੇ ਉਹਦੇ ਤੋਂ ਬਾਅਦ ਲੜਾਈ ਜਿਹੜੀ ਇਹਨਾਂ ਦੇ ਵਿਰੁੱਧ ਛੇੜੀ ਜਾਏ। ਪਰ ਉਹਨਾਂ ਦਿਨਾਂ ਵਿੱਚ ਤੁਸੀਂ ਸੋਚ ਕੇ ਵੇਖੋ ਵੀ ਅੰਗਰੇਜ਼ ਹਕੂਮਤ ਨੇ ਭਾਈ ਮਹਾਰਾਜ ਸਿੰਘ ਜੀ ਹੋਣਾਂ ਦੇ ਉੱਤੇ 10,000 ਰੁਪਈਆ ਜਿਹੜਾ ਇਨਾਮ ਰੱਖ ਦਿੱਤਾ ਵੀ ਇਹਨਾਂ ਦੀ। ਹੁਣ ਇਹ 1800 ਤੇ ਆਪਾਂ 48 49 ਦੀ ਬਾਤ ਕਰ ਰਹੇ ਹਾਂ। ਜਦੋਂ 10,000 ਰੁਪਈਆ ਇਨਾਮ ਰੱਖਿਆ, ਅੱਜ ਦੇ ਹਿਸਾਬ ਨਾਲ ਉਹ ਕਰੋੜਾਂ 'ਚ ਬਾਤ ਚਲੀ ਜਾਣੀ। ਜਦੋਂ ਇਨਾਮ ਰੱਖਿਆ ਤਾਂ ਉਹ ਫਿਰ ਲਾਲਚ, ਕਿਉਂਕਿ ਧਨ ਦਾ ਜਦੋਂ ਬੰਦੇ ਨੂੰ ਲਾਲਚ ਪੈ ਜਾਏ, ਫਿਰ ਉਹ ਵਿਚਰ ਰਹੇ ਸਨ। ਕੇਵਲ 6 ਦਿਨ ਪਹਿਲਾਂ, ਜਦੋਂ ਇਹ ਬਗਾਵਤ ਹੋਣੀ ਸੀ ਛਾਉਣੀਆਂ ਦੇ ਵਿੱਚ, 6 ਦਿਨ ਪਹਿਲਾਂ ਉਹ ਆਦਮਪੁਰ ਦੇ ਕੋਲ ਅੱਜ ਵੀ ਇਹ ਖੁਰਦਪੁਰ ਪਿੰਡ ਪੈਂਦਾ, ਸ਼ਾਇਦ ਆਪ ਜੀ ਨੂੰ ਪਤਾ ਹੋਵੇ। ਉਹ ਇਸੇ ਖੁਰਦਪੁਰ ਦੇ ਵਿੱਚ ਇੱਕ ਗੰਨੇ ਦੇ ਖੇਤ ਵਿੱਚ ਆਪਣੇ ਕੋਈ ਸਾਥੀਆਂ ਨਾਲ ਸਨ, ਕਿਸੇ ਨੇ ਮੁਖਬਰੀ ਕੀਤੀ ਤੇ ਭਾਈ ਮਹਾਰਾਜ ਸਿੰਘ ਨੂੰ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਵੱਡੀ ਜਿਹੜੀ ਆ ਉਹ ਧਾੜ ਲੈ ਕੇ ਸਿਪਾਹੀਆਂ ਦੀ ਘੇਰਾ ਪਾ ਲਿਆ ਤੇ ਉੱਥੇ ਉਹ ਹੱਥ ਆ ਗਏ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਗ੍ਰਿਫਤਾਰ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਨਾ ਜਲੰਧਰ ਇੱਥੇ ਜੇਲ੍ਹ ਦੇ ਵਿੱਚ, ਉਹ ਜਿੰਨੇ ਪਹਿਰੇ ਤੇ ਖਲੋਤੇ ਸੰਤਰੀ ਤੇ ਆਦਿਕ ਦੂਸਰੇ ਜਿੰਨੇ ਵੀ ਸਿਪਾਹੀ ਸਨ ਜਾਂ ਉੱਥੇ ਕੈਦੀ ਸਨ, ਉਹਨਾਂ ਸਾਰਿਆਂ ਨੇ ਭਾਈ ਸਾਹਿਬ ਭਾਈ ਮਹਾਰਾਜ ਸਿੰਘ ਜੀ ਨੂੰ ਝੁੱਕ ਕੇ ਸਲਾਮ ਕੀਤੀ, ਸੀਸ ਨਿਵਾਇਆ ਉਹਨਾਂ ਅੱਗੇ, ਕਿਉਂਕਿ ਉਹ ਬੜੀ ਵੱਡੀ ਆਤਮਾ ਸੀ। ਜਦੋਂ ਉਹ ਸੀਸ ਨਿਵਾਇਆ, ਅੰਗਰੇਜ਼ਾਂ ਨੇ ਵੇਖਿਆ ਵੀ ਜੇ ਜਲੰਧਰ ਇਸ ਜੇਲ੍ਹ ਵਿੱਚ ਰਹਿੰਦੇ ਆ ਤਾਂ ਹੋ ਸਕਦਾ ਇੱਥੇ ਬਗਾਵਤ ਹੋ ਜਾਏ। ਉਹਨਾਂ ਨੇ ਕੀ ਕੀਤਾ, ਲਾਰਡ ਡਲਹੌਜੀ ਜਿਹਨੇ 1849 ਵਿੱਚ ਪੂਰੇ ਰਾਜ ਭਾਗ ਨੂੰ ਕੈਪਚਰ ਕਰਨ ਦਾ ਕੰਮ ਕੀਤਾ, ਉਹ ਐਡਾ ਡਰਦਾ ਸੀ ਭਾਈ ਮਹਾਰਾਜ ਸਿੰਘ ਜੀ ਹੁਣਾਂ ਤੋਂ। ਉਹਨਾਂ ਫਿਰ ਆਖਿਆ ਵੀ ਇਹਨਾਂ ਨੂੰ ਕਲਕੱਤੇ ਲੈ ਚੱਲੋ, ਪੰਜਾਬ ਤੋਂ ਇੱਥੋਂ ਬਾਹਰ। ਜਦੋਂ ਇੱਥੋਂ ਜਲੰਧਰ ਤੋਂ ਉਹਨਾਂ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਕਲਕੱਤੇ ਲਗਾਏ ਤੇ ਕਲਕੱਤੇ ਜਾ ਕੇ ਵੀ ਉਹਨਾਂ ਦੇ ਅੰਦਰ ਡਰ ਇਸ ਤਰ੍ਹਾਂ ਰਿਹਾ ਵੀ ਸ਼ਾਇਦ ਇੱਥੋਂ ਦੇ ਲੋਕ ਨਾ ਇਹਨਾਂ ਨਾਲ ਮਿਲ ਜਾਣ। ਉੱਥੋਂ ਫਿਰ ਜਲਾਵਤਨ ਕਰਕੇ 1850 ਦੇ ਵਿੱਚ ਉਹਨਾਂ ਨੂੰ ਮਈ ਦੇ ਵਿੱਚ ਉਹ ਤੁਰੇ ਆ ਤੇ ਜੂਨ ਦੇ ਵਿੱਚ ਉਹਨਾਂ ਨੂੰ ਸਿੰਗਾਪੁਰ ਲੈ ਕੇ ਪਹੁੰਚ ਗਏ। ਸਿੰਗਾਪੁਰ ਲਿਜਾ ਕੇ ਵੀ ਜਿਹੜੀ ਕਾਲ ਕੋਠੜੀ ਆ ਨਾ, ਉਹਦੇ ਵਿੱਚ ਉਹਨਾਂ ਨੂੰ ਰੱਖਿਆ ਤੇ ਕੋਠੜੀ ਦੇ ਵਿੱਚ ਵੀ ਬੇੜੀਆਂ ਪਾਈਆਂ ਗਈਆਂ। ਮਤਲਬ ਇੱਕ ਤਾਂ ਹੁੰਦਾ ਕੋਠੜੀ ਲਾ ਦਿੱਤੀ, ਗੱਲ ਖਤਮ ਹੈ, ਕੋਠੜੀ ਦੇ ਵਿੱਚ ਵੀ ਬੇੜੀਆਂ ਪਾਈਆਂ ਗਈਆਂ। ਔਰ ਜਿਸ ਕੋਠੜੀ ਦੇ ਵਿੱਚ 6 ਸਾਲ ਲਗਾਤਾਰ ਔਰ ਇਹ ਜਦੋਂ ਅਸੀਂ ਅੱਜ ਕਈ ਵਾਰੀ ਗੱਲਾਂ ਕਰਦੇ ਹਾਂ ਨਾ ਵੀ ਅੰਗਰੇਜ਼ਾਂ ਦਾ ਨਿਆਂ ਜਾਂ ਇਸ ਤਰ੍ਹਾਂ ਆ, 6 ਸਾਲਾਂ ਵਿੱਚ ਇੱਕ ਵਾਰ ਵੀ ਉਹਨਾਂ ਨੂੰ ਸੂਰਜ ਦੀ ਰੌਸ਼ਨੀ ਨਹੀਂ ਵਿਖਾਈ ਗਈ। 6 ਸਾਲ ਉਹਨਾਂ ਨੇ ਜੇਲ੍ਹ ਕੱਟੀ, ਬੇੜੀਆਂ ਪਾ ਕੇ ਰੱਖੀਆਂ, ਅੰਦਰ ਸਿੱਲ ਨਮੀ ਇਸ ਤਰ੍ਹਾਂ ਹੋਣ ਕਰਕੇ ਹੌਲੀ ਹੌਲੀ, ਕਿਉਂਕਿ ਜਦੋਂ ਸੂਰਜ ਦਿਸੇ ਹੀ ਨਾ, ਰੌਸ਼ਨੀ ਨਾ ਵੇਖੀ ਕਦੀ, ਅੰਦਰ ਕੋਈ ਲਾਈਟ ਕੁਛ ਨਹੀਂ, ਆਖਰ ਉਹਨਾਂ ਦੀ ਨੇਤਰਾਂ ਦੀ ਜੋਤ ਜਿਹੜੀ ਉਹ ਚਲੀ ਗਈ। ਸਰੀਰ ਹੱਡੀਆਂ ਦੀ ਮੁੱਠ ਬਣ ਗਿਆ, ਲੇਕਿਨ ਉਹ ਆਸਰਾ ਸੀ ਤੇ ਕੇਵਲ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ, ਪਰਮੇਸ਼ਰ ਦੀ ਯਾਦ ਦਾ। 6 ਸਾਲ ਲਗਾਤਾਰ ਉਹ ਉਸ ਕਾਲ ਕੋਠੜੀ ਵਿੱਚ ਰਹਿ ਕੇ ਅੱਜ ਦੇ ਦਿਨ 5 ਜੁਲਾਈ 1856 ਜਦੋਂ ਉਹਨਾਂ ਨੇ ਆਪਣਾ ਸਰੀਰਕ ਚੋਲਾ ਉਹ ਸਿੰਗਾਪੁਰ ਦੀ ਧਰਤੀ ਤੇ ਤਿਆਗ ਦਿੱਤਾ। ਅੱਜ ਉੱਥੇ ਤੁਸੀਂ ਜਿਹੜੇ ਸਿੰਗਾਪੁਰ ਗਏ ਹੋਵੋਗੇ, ਉਹਨਾਂ ਸਿੰਗਾਪੁਰ ਦੀ ਧਰਤੀ ਤੇ ਤਿਆਗ ਦਿੱਤਾ। ਅੱਜ ਉੱਥੇ ਤੁਸੀਂ ਜਿਹੜੇ ਸਿੰਗਾਪੁਰ ਗਏ ਹੋਵੋਗੇ, ਉਹਨਾਂ ਨੂੰ ਪਤਾ ਹੋਣਾ, ਮੈਨੂੰ 2003 ਦੇ ਵਿੱਚ ਉੱਥੇ ਜਾਣ ਦਾ ਉਸ ਸਥਾਨ ਤੇ ਮੌਕਾ ਮਿਲਿਆ। ਸਿਲਟ ਰੋਡ ਪੈਂਦਾ, ਉੱਥੇ ਗੁਰਦੁਆਰਾ ਹੈ ਬਾਬਾ ਮਹਾਰਾਜ ਸਿੰਘ ਜੀ ਕਰਕੇ, ਉਹ ਅਸਥਾਨ ਬਣਾਇਆ, ਨਾਲ ਉਹਨਾਂ ਦੀ ਯਾਦਗਾਰ ਬਣਾਈ ਹੈ। ਔਰ ਉਹ ਸਭ ਨਾਲੋਂ ਵੱਡਾ ਅਸਥਾਨ ਉੱਥੇ ਸਿਲਟ ਰੋਡ ਦੇ ਉੱਤੇ, ਜਿੱਥੇ ਹਰ ਵਕਤ ਗੁਰੂ ਕਾ ਲੰਗਰ ਚੱਲਦਾ, ਸੰਗਤਾਂ ਉਸ ਅਸਥਾਨ ਤੇ ਨਤਮਸਤਕ। ਇਕੱਲਾ ਉਹ ਹੀ ਨਹੀਂ, ਸਿੱਖ ਹੀ ਨਹੀਂ, ਵਾ ਅਦਰ ਜਿਹੜੀਆਂ ਦੂਸਰੀ ਕਮਿਊਨਿਟੀਜ਼ ਨੇ, ਉਹ ਵੀ ਲੋਕ ਉੱਥੇ ਆ ਕੇ ਨਮਸਕਾਰ ਕਰਦੇ ਆ, ਨਤਮਸਤਕ ਹੁੰਦੇ ਆ। ਔਰ ਜਿਹੜੀ ਚੇਤਾ ਰੱਖਿਓ ਅਖੌਤੀ, ਅਖੌਤੀ ਮੈਂ ਤਾਂ ਕਹਿ ਰਿਹਾ ਵੀ ਜਿਹਨੂੰ ਬਣਾਇਆ ਗਿਆ, ਜਿਹੜਾ 1857 ਦੀ ਆਜ਼ਾਦੀ ਦੀ ਲੜਾਈ ਦਾ ਆਂਹਦੇ ਨਾ ਵੀ ਪਹਿਲ ਹੋਇਆ, ਪਹਿਲਾ ਵਿਦਰੋਹ ਹੋਇਆ, ਮੰਗਲ ਪਾਂਡੇ ਦੀ ਗੱਲ ਕੀਤੀ ਜਾਂਦੀ ਆ। ਹੁਣ ਇਹ ਉਹਦੇ ਤੋਂ 9 ਸਾਲ ਪਹਿਲਾਂ ਭਾਈ ਮਹਾਰਾਜ ਸਿੰਘ ਜੀ, ਬਾਬਾ ਮਹਾਰਾਜ ਸਿੰਘ ਹੋਣਾਂ ਨੇ ਇਹ ਆਜ਼ਾਦੀ ਦੀ ਜੰਗ ਜਿਹੜੀ ਉਹ ਛੇੜ ਦਿੱਤੀ ਸੀ। ਔਰ ਪਹਿਲੇ ਉਹ ਉਹਦੇ ਤੋਂ 1857 ਵਿੱਚ ਜਾ ਕੇ, ਨਾਲੇ ਉਹ ਵਿਦਰੋਹ ਕਾਹਦਾ ਹੋਇਆ? ਉਹ ਤਾਂ ਅਧੀਨ ਨੌਕਰੀ ਕਰਦੇ ਸਨ, ਨੌਕਰੀ ਕਰਦਿਆਂ ਵਿਦਰੋਹ ਕਾਹਦਾ ਕੀਤਾ ਜੀ? ਸਾਨੂੰ ਜਿਹੜੇ ਕਾਰਤੂਸ ਮਿਲਦੇ ਨੇ, ਅਫਵਾਹ ਆ ਕਿ ਇਹਨਾਂ ਵਿੱਚ ਸੂਰ ਦਾ ਜਾਂ ਗਾਂ ਦਾ ਮਾਸ ਲੱਗਾ ਹੁੰਦਾ, ਤੇ ਉਹ ਤੁਸੀਂ ਪੁਰਾਣੇ ਨਾਟਕ ਚੇਟਕ ਵੇਖੋਗੇ, ਉਹ ਜਦੋਂ ਪਾਉਣਾ ਪੈਂਦਾ ਤੇ ਮੂੰਹ ਨਾਲ ਛਿੱਲਣਾ ਪੈਂਦਾ ਸੀ ਉਹਨੂੰ। ਤੇ ਉਹ ਕਹਿੰਦੇ ਜੀ ਸਾਨੂੰ ਮੂੰਹ ਨਾਲ ਉਹਨੂੰ ਗਾਂ ਦਾ ਮਾਸ ਲੱਗਾ ਜਾਂ ਸੂਰ ਦਾ ਲੱਗਾ, ਤੇ ਉਹ ਇਸ ਕਰਕੇ ਵਿਦਰੋਹ ਕੀਤਾ ਵੀ ਸਾਡਾ ਇਹ ਬਰੂਦ ਜਿਹੜਾ ਬਦਲਿਆ ਜਾਏ, ਨਾ ਕਿ ਅਸੀਂ ਤੁਹਾਨੂੰ ਕੱਢਣਾ ਚਾਹੁੰਦੇ ਹਾਂ ਜਾਂ ਦੇਸ਼ ਦੀ ਆਜ਼ਾਦੀ ਚਾਹੁੰਦੇ, ਇਹੋ ਜਿਹਾ ਕੁਝ ਨਹੀਂ। ਲੇਕਿਨ ਉਹ ਸਨ ਜਿਨ੍ਹਾਂ ਨੇ 90 ਸਾਲ ਪਹਿਲਾਂ, ਚੇਤਾ ਰੱਖਿਓ, ਪੰਜਾਬ ਤਾਂ ਕਰਕੇ ਵੱਖਰੇ ਦੇਸ਼ ਦੀ ਗੱਲ ਕੀਤੀ ਜਾਂਦੀ, ਪੰਜਾਬ ਹਿੰਦੁਸਤਾਨ ਤੋਂ 90 ਸਾਲ ਬਾਅਦ ਜਾ ਕੇ ਅੰਗਰੇਜ਼ ਜਿਹੜੇ ਨੇ ਆਪਣੇ ਰਾਜ ਵਿੱਚ ਮਿਲਾ ਸਕੇ ਹੈ। 90 ਸਾਲ ਜਿਹੜਾ ਚਾਹੇ ਉਹ ਮਿਸਲਾਂ ਦਾ ਰੂਪ ਆ ਤੇ ਚਾਹੇ, ਕਿਉਂਕਿ 1765 ਤੋਂ ਗੱਲ ਸ਼ੁਰੂ ਹੋਣੀ ਹੈ ਤੇ 1765 ਤੋਂ ਲੈ ਕੇ 1849 ਤੱਕ, 39 ਤੱਕ ਮਹਾਰਾਜਾ ਰਣਜੀਤ ਸਿੰਘ 10 ਸਾਲ ਫਿਰ ਇਤਿਹਾਸਕਾਰ ਲਿਖਦੇ ਉਹਦੀ ਮੜ੍ਹੀ ਨੇ ਰਾਜ ਕੀਤਾ। ਤੋ 1765 ਤੋਂ ਲੈ ਕੇ 1849 ਤੱਕ ਪੰਜਾਬ ਜਿਹੜਾ ਹੈ ਉਹ ਆਜ਼ਾਦ ਰਿਹਾ। ਬਾਕੀ ਸਾਰਾ ਕੁਝ ਜਿਹੜਾ ਉਹ ਗੁਲਾਮੀ ਦੇ ਵਿੱਚ ਸੀ, ਅਧੀਨਤਾ ਵਿੱਚ ਸੀ। ਉਹਦੇ ਵਿੱਚ ਜੇ ਕੋਈ ਪਹਿਲਾ ਆਜ਼ਾਦੀ ਘੁਲਾਟੀਆ ਕਹਿ ਲਓ, ਫਰੀਡਮ ਫਾਈਟਰ ਕਹਿ ਲਓ, ਤਾਂ ਉਹ ਸਭ ਨਾਲੋਂ ਪਹਿਲੇ ਜਿਹੜੇ ਨੇ ਉਹ ਭਾਈ ਮਹਾਰਾਜ ਸਿੰਘ ਜੀ ਨੇ, ਬਾਬਾ ਮਹਾਰਾਜ ਸਿੰਘ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ, ਆਪਣਾ ਜਿਹੜਾ ਉਹ ਹਥਿਆਰ ਨਹੀਂ ਸੁੱਟੇ, ਆਪਣਾ ਜੀਵਨ ਕੁਰਬਾਨ ਕਰ ਦਿੱਤਾ, ਲੇਕਿਨ ਖਾਲਸਾ ਰਾਜ ਦੀ ਕਾਇਮੀ ਦੇ ਲਈ ਉਹ ਅਖੀਰਲੇ ਸਾਹ ਤੱਕ ਜਿਹੜਾ ਉਹ ਲੜੇ, ਲੇਕਿਨ ਉਹਨਾਂ ਨੇ ਆਖਿਆ, ਮੈਂ ਗੁਰੂ ਕਾ ਸਿੱਖ ਹਾਂ, ਮੈਂ ਸਰੈਂਡਰ ਨਹੀਂ ਕਰਾਂਗਾ। ਇਹੋ ਜਿਹੀ ਭਾਵਨਾ, ਇਹੋ ਜਿਹੇ ਜਿਹੜੇ ਗੁਰਸਿੱਖ ਜਿਨ੍ਹਾਂ ਦਾ ਅੱਜ ਦੇ ਦਿਨ 5 ਜੁਲਾਈ 1856 singapore ਦੀ ਧਰਤੀ ਤੇ, ਕਿਤੇ ਤੁਹਾਨੂੰ ਜੀਵਨ ਵਿੱਚ ਮੌਕਾ ਮਿਲੇ ਜਾਂ ਬੱਚੇ ਤੁਹਾਡੇ ਜਾਂਦੇ ਆ ਤਾਂ ਉਹਨਾਂ ਨੂੰ ਦੱਸਣਾ ਕਿ ਉਸ ਅਸਥਾਨ ਤੇ ਨਤਮਸਤਕ ਹੋਵਣ। ਉਹ ਅਸਥਾਨ ਜਿੱਥੇ ਉਸ ਗੁਰੂ ਕੇ ਪਿਆਰੇ ਨੇ ਗੁਰੂ ਗੁਰੂ ਜਪਦਿਆਂ ਔਰ ਏਡੀ ਇਬਾਦਤ ਬੰਦਗੀ ਵਾਲੀ ਉਹ ਰੂਹ ਸੀ ਜਿਹਦੇ ਨਾਲ ਅਨੇਕਾਂ ਹੋਰ ਕਥਾਵਾਂ ਜੁੜੀਆਂ ਨੇ, ਪਰ ਅੱਜ ਦੇ ਦਿਹਾੜੇ ਉਹਨਾਂ ਨੇ ਆਪਣਾ ਸਰੀਰਕ ਚੋਲਾ ਤਿਆਗਿਆ। ਗੁਰੂ ਮਿਹਰ ਕਰੇ ਸਾਡੇ ਜੀਵਨ ਦੇ ਵਿੱਚ ਇਹ ਭਾਵਨਾ, ਇਹ ਪ੍ਰੇਮ ਬਣ ਜਾਏ। ਦੂਸਰੀ, ਆਪ ਜੀ ਅੱਜ ਜਾਣਦੇ।